ਪੰਜਾਬ ਸਰਕਾਰ ਨੇ ਇੱਕ ਨਵਾਂ ਪੰਗਾ ਖੜਾ ਕਰ ਦਿਆ ਕਿ ਉਹਨਾਂ ਨੇ ਪੈਂਹਠ ਹਜ਼ਾਰ ਏਕੜ ਜ਼ਮੀਨ ਕਿਸਾਨਾਂ ਦੀ ਜਿਹਦੇ ਉੱਪਰ ਖੇਤੀ ਕਰਦੇ ਸੀ ਉਹ ਐਕਵਾਇਰ ਕਰਨੀ ਹੈ।
ਹੂੰ ਜੀ।
ਕਰਨੀ ਕਾਹਦੇ ਲਈ ਹੈ? ਰਿਹਾਇਸ਼ ਰਿਹਾਇਸ਼ੀ ਮਕਾਨ ਬਣਾਉਣ ਲਈ ਜਾਂ ਕਮਰਸ਼ੀਅਲ ਯੂਜ਼ ਕਰਨ ਲਈ।
ਹੂੰ
ਸਰਕਾਰ ਕਿਸਾਨਾਂ ਦੀ ਜ਼ਮੀਨਾਂ ਨੂੰ ਖੋਹਣ ਲਈ ਤਿਆਰ ਹੈ, ਕਬਜ਼ੇ ਕਰਨ ਲਈ ਤਿਆਰ ਹੈ।
ਜੀ।
ਦਲਾਸੇ ਇਸ ਤਰ੍ਹਾਂ ਦਿੱਤੇ ਕਿ ਕਿ ਤੁਹਾਨੂੰ ਅਸੀਂ ਰਿਹਾਇਸ਼ੀ ਪਲਾਟ ਦੇਵਾਂਗੇ, ਕਮਰਸ਼ੀਅਲ ਪਲਾਟ ਦੇਵਾਂਗੇ ਰਹਿਣ।
ਜੀ।
ਪਰ ਤੁਸੀਂ ਦੇਖੋ, ਜਿਹੜਾ ਕਿਸਾਨ ਜ਼ਮੀਨ ਦਾ ਮਾਲਕ ਹੈ ਉਹਨੂੰ ਤੁਸੀਂ ਇਹ ਗੱਲਾਂ ਨਾਲ ਪਲੋ ਥੋੜ੍ਹਾ ਸਕਦੇ ਹੋ। ਅਜਿਹੀ ਕਿਹੜੀ ਵਸੋਂ ਵਸਾਉਣਾ ਚਾਹੁੰਦੇ ਨੇ ਉਹ ਮਾਨ ਸਰਕਾਰ ਉਸ ਸਰਕਾਰ ਜਗ੍ਹਾ ਤੇ? ਕਹਿੰਦੇ ਕਿ ਡੇਢ ਸਾਲਾਂ ਦੇ ਵਿੱਚ ਅਸੀਂ ਪ੍ਰੋਜੈਕਟ ਸ਼ੁਰੂ ਕਰ ਦਾਂਗੇ। ਕਿ ਇਸ ਦਾ ਮਤਲਬ ਪ੍ਰਵਾਸੀਆਂ ਨੂੰ ਬੜਾਵਾ ਦੇ ਰਹੇ ਨੇ? ਮੈਨੂੰ ਲੱਗਦਾ ਕਿ ਪੰਜਾਬ ਨੂੰ ਮਾਨ ਸਰਕਾਰ ਦਿੱਲੀ ਦਾ ਰੂਪ ਦੇਣਾ ਚਾਹੁੰਦੀ ਹੈ। ਕਿ ਇਸ ਦਾ ਮਤਲਬ ਹੈ ਕੱਲ੍ਹ ਉਹ ਅੱਜ ਕਿਸਾਨਾਂ ਦੀ ਵਾਰੀ ਹੈ, ਮੈਨੂੰ ਲੱਗਦਾ ਕੱਲ੍ਹ ਆਮ ਲੋਕਾਂ ਦੀ ਵਾਰੀ ਹੋਏਗੀ। ਜਦ ਕਿ ਪੰਜਾਬ 'ਚ ਕੋਈ ਪ੍ਰੋਜੈਕਟ ਆਉਂਦਾ ਸੀ, ਉਹ ਕਹਿੰਦੇ ਕਿ ਸੁਖਬੀਰ ਬਾਦਲ ਦਾ ਹਿੱਸਾ ਹੈ ਇਹਦੇ ਵਿੱਚ।
ਹੂੰ
ਮੈਨੂੰ ਮੈਂ ਹੁਣ ਇਹ ਪੁੱਛਣਾ ਚਾਹੁੰਦਾ ਕਿ ਇਸ ਪ੍ਰੋਜੈਕਟ ਕਿਹਦਾ ਹਿੱਸਾ? ਤੇ ਉਹ ਦਿਨ ਦੂਰ ਨਹੀਂ ਹੋਏਗਾ ਜਦ ਕਿਸਾਨ ਸੜਕਾਂ ਦੇ ਉੱਤੇ ਵੱਡੇ ਪੱਧਰ ਤੇ ਸੰਘਰਸ਼ ਵਿੱਢਣਗੇ ਤੇ ਆਪਣੀ ਜ਼ਮੀਨਾਂ ਨੂੰ ਬਚਾਉਣ ਲਈ ਉਹ ਕਿਸੇ ਵੀ ਹੱਦ ਤੱਕ ਜਾਣਗੇ।
ਜੀ। ਹੂੰ ਜੀ। ਸਾਰੇ ਦਰਸ਼ਕਾਂ ਦਾ ਸਭ ਤੋਂ ਪਹਿਲਾਂ ਮੇਰੇ ਸੋਨੀਆ ਵੱਲੋਂ ਬਹੁਤ-ਬਹੁਤ ਸਵਾਗਤ ਹੈ। ਦਰਸ਼ਕੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੁੱਦੇ ਨੂੰ ਲੈ ਕੇ। ਸਭ ਤੋਂ ਵੱਡਾ ਜਿਹੜਾ ਮੁੱਦਾ ਇਸ ਸਮੇਂ ਪੰਜਾਬ ਦਾ ਬਣਿਆ ਹੋਇਆ, ਉਹ ਹੈਗਾ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ, ਜਿਸ ਦਾ ਚਾਰੇ ਪਾਸੇ ਵਿਰੋਧ ਹੁੰਦਾ ਦਿਖਾਈ ਦੇ ਰਿਹਾ। ਇਸ ਮੁੱਦੇ ਨੂੰ ਲੈ ਕੇ ਗੱਲ ਕਰਾਂਗੇ। ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਪਰਮਿੰਦਰ ਮੁਸਾਫਿਰ ਜੀ। ਪਰਮਿੰਦਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਪਰਮਿੰਦਰ ਜੀ, ਜਿਵੇਂ ਕਿ ਲੈਂਡ ਪੂਲਿੰਗ ਪਾਲਿਸੀ ਪੰਜਾਬ ਸਰਕਾਰ ਦੇ ਵੱਲੋਂ ਲਿਆਂਦੀ ਗਈ ਹੈ, ਇਸ ਦਾ ਵਿਰੋਧ ਕਿਉਂ ਉੱਠ ਰਿਹਾ ਹੈ?
ਦੇਖੋ ਸੋਨੀਆ, ਕਹਿੰਦੇ ਨੇ ਆਪਾਂ ਪਹਿਲਾਂ ਵੀ ਕਈ ਪ੍ਰੋਗਰਾਮ 'ਚ ਗੱਲ ਕਰੀ ਹੈ, ਆਪਾਂ ਗੱਲ ਕਰੀਏ ਕਿ ਪੰਜਾਬ ਦਾ ਜਿਹੜਾ ਅਹਿਮ ਮੁੱਦਾ ਹੁੰਦਾ ਨਾ, ਤੇ ਇਸ ਵੇਲੇ ਕਿਸਾਨੀ ਮੁੱਦਾ ਹੈ।
ਜੀ।
ਤੇ ਆਏ ਦਿਨ ਪੰਜਾਬ ਦੇ ਵਿੱਚ ਕੋਈ ਨਾ ਕੋਈ ਸਿਆਸੀ ਭੂਚਾਲ ਆਉਂਦੇ ਰਹਿੰਦੇ ਨੇ ਤੇ ਤਕਰੀਬਨ ਵਿਰੋਧ ਦਾ ਸਾਹਮਣਾ ਵੀ ਕਰਨਾ ਪੈਂਦਾ ਲੋਕਾਂ ਨੂੰ।
ਹੂੰ ਜੀ।
ਉਹ ਫਿਲਹਾਲ ਕਿਸਾਨੀ ਤੁਸੀਂ ਗੱਲ ਕਰੀ ਹੈ ਕਿ ਲੈਂਡ ਪੂਲਿੰਗ ਜਿਹੜੀ ਗੱਲ ਕਰੀਏ ਨਾ, ਐਕਵਾਇਰ ਜ਼ਮੀਨ ਐਕਵਾਇਰ ਕਰਨ ਦੀ ਗੱਲ ਹੋਈ ਹੈ, ਮੇਨ ਮੁੱਦਾ ਉਹ ਹੈ ਕਿ ਉਹਨਾਂ ਨੇ ਪੈਂਹਠ ਹਜ਼ਾਰ ਏਕੜ ਜ਼ਮੀਨ ਕਿਸਾਨਾਂ ਦੀ ਜਿਹਦੇ ਉੱਪਰ ਖੇਤੀ ਕਰਦੇ ਸੀ ਉਹ ਐਕਵਾਇਰ ਕਰਨੀ ਹੈ।
ਹੂੰ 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 ਜੀ।
ਕਰਨੀ ਕਾਹਦੇ ਲਈ ਹੈ? ਰਿਹਾਇਸ਼ ਰਿਹਾਇਸ਼ੀ ਮਕਾਨ ਬਣਾਉਣ ਲਈ ਜਾਂ ਕਮਰਸ਼ੀਅਲ ਯੂਜ਼ ਕਰਨ ਲਈ।
ਹੂੰ ਜੀ।
ਪਰ ਇਹਨੂੰ ਜੇ ਆਪਾਂ ਦੂਜੀ ਭਾਸ਼ਾ 'ਚ ਕਹੀਏ ਨਾ ਕਿ ਸਰਕਾਰ, ਪੰਜਾਬ ਸਰਕਾਰ ਨੇ ਇੱਕ ਨਵਾਂ ਪੰਗਾ ਖੜਾ ਕਰ ਦਿਆ।
ਹੂੰ
ਤੁਸੀਂ ਦੇਖੋ, ਆਮ ਆਦਮੀ ਪਾਰਟੀ ਬਾਨਵੇਂ ਸੀਟਾਂ ਲੈ ਕੇ ਸੱਤਾ 'ਚ ਆਈ ਸੀ ਤੇ ਕਈ ਇਹੋ ਜਿਹੇ ਮੁੱਦੇ ਉਹਨਾਂ ਨੇ ਚੁੱਕੇ ਜੋ ਲੋਕਾਂ ਨਾਲ ਜੁੜੇ ਹੋਏ ਸੀ, ਤੇ ਅੱਜ ਉਹੀ ਸਰਕਾਰ ਨੂੰ, ਮਾਨ ਸਰਕਾਰ ਨੂੰ ਪਿਛਲੀਆਂ ਜਿਹੜੀਆਂ ਸਰਕਾਰਾਂ ਰਹਿ ਚੁੱਕੇ ਲੀਡਰ ਸੀਗੇ ਉਹਨਾਂ ਵਾਂਗ ਅੱਜ ਸਾਹਮਣਾ ਕਰਨਾ ਪੈ ਰਿਹਾ।
ਹੂੰ ਹੂੰ ਜੀ। ਜੀ।
ਸਭ ਤੋਂ ਵੱਡਾ ਸਾਹਮਣਾ ਕਰਨਾ ਪਿਆ ਕਿਸਾਨੀ ਮੁੱਦੇ ਦਾ, ਜੋ ਅੱਜ ਇੰਨਾ ਭਖਿਆ ਹੋਇਆ ਕਿ ਪੰਜਾਬ ਦੇ ਨਾਲ ਨਾਲ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਇਸ ਦੀ ਚਰਚਾ ਹੁੰਦੀ ਹੈ।
ਬਿਲਕੁਲ। ਜੀ।
ਚਰਚਾ ਹੁਣ ਇਹ ਹੋਣ ਲੱਗੀ ਕਿ ਸਰਕਾਰ ਕਿਸਾਨਾਂ ਦੀ ਜ਼ਮੀਨਾਂ ਨੂੰ ਖੋਹਣ ਲਈ ਤਿਆਰ ਹੈ, ਕਬਜ਼ੇ ਕਰਨ ਲਈ ਤਿਆਰ ਹੈ।
ਜੀ।
ਉਹਦੇ ਪੱਖ ਦੇ ਵਿੱਚ ਦੇਖੋਗੇ, ਪਿਛਲੇ ਮਾਨ ਸਰਕਾਰ ਵੱਲੋਂ ਕਈ ਕਿਸਾਨਾਂ ਨੂੰ ਦਿਲਾਸੇ ਵੀ ਦਿੱਤੇ ਗਏ।
ਹੂੰ
ਦਿਲਾਸੇ ਇਸ ਤਰ੍ਹਾਂ ਦਿੱਤੇ ਗਏ ਕਿ ਤੁਹਾਨੂੰ ਅਸੀਂ ਰਿਹਾਇਸ਼ੀ ਪਲਾਟ ਦੇਵਾਂਗੇ, ਕਮਰਸ਼ੀਅਲ ਪਲਾਟ ਦੇਵਾਂਗੇ ਰਹਿਣ।
ਜੀ
ਪਰ ਤੁਸੀਂ ਦੇਖੋ, ਜਿਹੜਾ ਕਿਸਾਨ ਜ਼ਮੀਨ ਦਾ ਮਾਲਕ ਹੈ, ਉਹਨੂੰ ਤੁਸੀਂ ਇਹ ਗੱਲਾਂ ਨਾਲ ਪਲੋ ਥੋੜ੍ਹਾ ਸਕਦੇ ਹੋ।
ਜੀ ਪਰਮਿੰਦਰ ਜੀ, ਮੈਂ ਤੁਹਾਨੂੰ ਕਿਹਾ ਹੈ ਤਾਂ ਬਿਲਕੁਲ ਸਹੀ ਹੈ।
ਹਾਂਜੀ,
ਸਰਕਾਰ ਕਿਵੇਂ ਕਿਸੇ ਨੂੰ ਧੱਕਾ ਕਰ ਸਕਦੀ ਹੈ? ਉਹਨਾਂ ਦੀ ਜ਼ਮੀਨ ਤੇ ਉਹਨਾਂ ਨਾਲ ਹੀ ਧੱਕਾ।
ਦੇਖੋ, ਕਿਸਾਨ ਸ਼ੁਰੂ ਤੋਂ ਹੀ ਇੱਕ ਜਿਹੜੀ ਸਕੀਮ ਇਹਨਾਂ ਨੇ ਕੱਢੀ ਆਮ ਆਦਮੀ ਪਾਰਟੀ ਨੇ, ਲੈਂਡ ਦੀ ਐਕਵਾਇਰ ਕਰਨ ਦੀ ਸਕੀਮ ਪਈ ਹੈ।
ਹੂੰ
ਇਹ ਤੁਸੀਂ ਦੇਖੋ, ਸਭ ਤੋਂ ਪਹਿਲੇ ਵੱਲ ਤਾਂ ਸਵਾਲ ਇਹ ਹੈ ਕਿ ਲੋੜ ਕੀ ਸੀ, ਅਜਿਹੀ ਕਿਹੜੀ ਵਸੋਂ ਵਸਾਣਾ ਚਾਹੁੰਦੇ ਨੇ ਉਹ ਮਾਨ ਸਰਕਾਰ ਉਸ ਸਰਕਾਰ ਜਗ੍ਹਾ ਤੇ ਜਾਂ ਕਿਸਾਨਾਂ ਦੀ ਜ਼ਮੀਨਾਂ ਤੇ, ਕਿ ਜਿਹੜੇ ਕਿਹੜੇ ਲਈ ਇੱਕ ਸਪੈਸ਼ਲ ਇੱਕ ਥੀਮ ਤਿਆਰ ਕੀਤੀ ਜਾ ਰਹੀ ਹੈ।
ਹੂੰ ਜੀ। ਹੂੰ
ਕਹਿੰਦੇ ਕਿ ਡੇਢ ਸਾਲਾਂ ਦੇ ਵਿੱਚ ਅਸੀਂ ਪ੍ਰੋਜੈਕਟ ਸ਼ੁਰੂ ਕਰ ਦਾਂਗੇ।
ਹੂੰ
ਕਿ ਇਸ ਦਾ ਮਤਲਬ ਪ੍ਰਵਾਸੀਆਂ ਨੂੰ ਬੜਾਵਾ ਦੇ ਰਹੇ ਨੇ?
ਬਿਲਕੁਲ।
ਮਤਲਬ ਕਿ ਇਹ ਪੰਜਾਬ ਦੇ ਵਿੱਚ ਐਸੀ ਕੋਈ ਜ਼ਮੀਨ ਨਾ ਬਚੇ ਜਿੱਥੇ ਕਿਸਾਨ ਖੇਤੀ ਕਰ ਸਕਣ।
ਕਿਸ ਹੂੰ
ਦੇਖੋ, ਤੁਸੀਂ ਇਹ ਗੱਲ, ਜਿਹੜੇ ਕਿਸਾਨ ਹੈ ਜਿਨ੍ਹਾਂ ਦਾ ਖੇਤੀ ਪੁਰਖ ਕਹਿੰਦੇ, ਖੇਤੀ ਕੰਮ ਪੁਰਖਾ ਕੰਮ ਹੁੰਦਾ ਹੈ, ਦਾਦੇ ਪੜਦਾਦੇ ਕਿਸਾਨੀ ਕਰਦੇ ਆ ਰਹੇ ਨੇ।
ਜੀ। ਜੀ।
ਸਭ ਤੋਂ ਵੱਡਾ ਸਵਾਲ ਹੈ ਕਿ ਉਹ ਕਿਸਾਨ ਕਿੱਥੇ ਜਾਣਗੇ, ਉਹ ਕੀ ਕਰਨਗੇ?
ਹੂੰ ਹੂੰ
ਮੇਨ ਇਹ ਮੁੱਦੇ ਨੇ ਜੋ ਪੰਜਾਬ ਦੇ ਵਿੱਚ ਭਖੇ ਹੋਏ ਨੇ, ਜਿਨ੍ਹਾਂ ਦਾ ਮੈਨੂੰ ਲੱਗਦਾ ਨਹੀਂ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੱਲ ਨਜ਼ਰ ਦਿਖਾਈ ਦਿੰਦਾ ਹੋਵੇ।
ਵਿਰੋਧ ਹੋ ਰਿਹਾ ਚਾਰੇ ਪਾਸੇ, ਇਹਦਾ ਵਿਰੋਧ ਹੋ ਰਿਹਾ। ਜਿਹੜੇ ਕਿਸਾਨ ਨੇ ਟਰੈਕਟਰ ਮਾਰਚ ਲੈ ਕੇ ਇਸ ਦਾ ਵਿਰੋਧ ਕਰ ਰਹੇ ਨੇਗੇ, ਕੀ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੀ ਜਿਹੜੀ ਜ਼ਮੀਨ ਹੈ ਉਹ ਖੋਈ ਜਾਏਗੀ? ਤੇ ਉਹ ਕਹਿ ਰਹੇ ਕਿ ਉਹਨਾਂ ਦੇ ਰੋਜ਼ੀ ਰੋਟੀ ਤੇ ਸਰਕਾਰ ਲੱਤ ਮਾਰ।
ਬਿਲਕੁਲ ਸੋਹਣਿਆ, ਤੁਸੀਂ ਦੇਖੋਗੇ ਦੋ ਹਜ਼ਾਰ ਬਾਈ ਜਾਂ ਦੋ ਹਜ਼ਾਰ ਦੇ ਵਿੱਚ ਕਹਿੰਦੇ ਨੇ ਕਾਲੇ ਕਾਨੂੰਨਾਂ ਨੂੰ ਲੈ ਕੇ ਇੱਕ ਸੰਘਰਸ਼ ਸ਼ੁਰੂ ਹੋਇਆ ਸੀਗਾ, ਜੋ ਬਾਰਡਰਾਂ ਤੇ ਸਾਰਿਆਂ ਨੂੰ ਦਿਖਾਈ ਵੀ ਦਿੱਤਾ ਤੇ ਇਸ ਬਾਰੇ ਸਾਰੇ ਜਾਣਦੇ ਨੇ ਵੀ ਕਿ ਬਾਰਡਰਾਂ, ਹਰਿਆਣਾ ਬਾਰਡਰ, ਦਿੱਲੀ ਬਾਰਡਰ, ਕੀ ਹੋਇਆ ਕੀ ਨਹੀਂ ਹੋਇਆ।
ਜੀ।
ਮੈਨੂੰ ਲੱਗਦਾ ਹੁਣ ਇੱਕ ਹੋਰ ਇਹੋ ਜਿਹਾ ਸੰਘਰਸ਼ ਜਾਰੀ ਜਾਂ ਸ਼ੁਰੂ ਹੋਣ ਲਈ ਤਿਆਰੀ ਭਰ ਚੁੱਕਿਆ।
ਸ਼ੁਰੂ ਹੋ ਜੀ। ਹੂੰ
ਲੋਕ ਸੜਕਾਂ ਤੇ ਆ ਚੁੱਕੇ ਨੇ, ਟਰੈਕਟਰ ਮਾਰਚ ਕੱਢੇ ਜਾ ਰਹੇ ਨੇ ਤੇ ਕਈ ਜਥੇਬੰਦੀਆਂ ਜਿਹੜੀਆਂ ਇੱਕ ਦੂਜੇ ਨਾਲ ਉਹ ਕਿ ਪਿਛਲੇ ਕਿਸਾਨੀ ਮੁੱਦਿਆਂ ਨੂੰ ਲੈ ਕੇ ਮਤਭੇਦ ਖੜੇ ਹੋ ਗਏ ਸੀਗੇ, ਮੈਨੂੰ ਲੱਗਦਾ ਅੱਜ ਉਹ ਜ਼ਮੀਨ ਬਚਾਓ ਦੇ ਇੱਕ ਨਾਅਰੇ ਦੇ ਤਹਿਤ ਆ ਕੇ ਇਕੱਠੇ ਹੋ ਕੇ ਪੰਜਾਬ ਸਰਕਾਰ ਨੂੰ ਬਿਪਤਾ ਪਾਉਣ ਲਈ ਤਿਆਰ ਹੋਣਗੇ, ਕਿਉਂਕਿ ਉਹਨਾਂ ਦਾ ਖੇਤੀ ਹੈ, ਮਾਂ ਹੈ, ਉਹ ਜ਼ਮੀਨ ਨੂੰ ਆਪਣੀ ਮਾਂ ਕਹਿੰਦੇ ਨੇ ਕਿ ਅਸੀਂ ਜੇ ਆਪਣੀ ਮਾਂ ਹੀ ਦੇਤੀ ਅਸੀਂ ਕਿੱਥੇ ਜਾਵਾਂਗੇ, ਕੌਣ ਉੱਥੇ ਖੇਤੀ ਕਰੇਗਾ, ਕਿਤੇ ਕੰਮ ਕੀ ਕਰਨਗੇ।
ਬਿਲਕੁਲ। ਹੂੰ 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 ਜੀ। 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 ਹੂੰ ਹੂੰ ਜੀ।
ਤੁਸੀਂ ਦੇਖੋ ਸਨੀਆ, ਇੱਕ ਪਿਛਲੀ ਗੱਲ ਹੈ, ਚੰਡੀਗੜ੍ਹ ਦੀ ਗੱਲ ਕਰਦੇ ਆ।
ਹੂੰ
ਚੰਡੀਗੜ੍ਹ ਦੇ ਵਿੱਚ ਕਈ ਪਿੰਡ ਅਜਿਹੇ ਸੀ ਜੋ ਕਿਸਾਨਾਂ ਦੀ ਜ਼ਮੀਨਾਂ ਦੇ ਉੱਤੇ ਬਣੇ ਹੋਏ ਨੇ।
ਜੀ।
ਅੱਜ ਵੀ ਕਈ ਵਾਰ ਜੇ ਕਿਸਾਨ ਜਾਂਦੇ ਨਾ ਉੱਥੇ ਕਿ ਰੋਂਦੇ ਨੇ, ਬੈਠ ਕੇ ਗੱਲ ਕਰਦੇ ਨੇ। ਮੈਨੂੰ ਲੱਗਦਾ ਹੋਮਲੈਂਡ ਜਾਂ ਕੁਛ ਇਹੋ ਜਿਹੇ ਵੱਡੇ ਵੱਡੇ ਬਿਲਡਿੰਗਾਂ ਖੜ੍ਹੀਆਂ ਕਰ ਚੁੱਕੇ ਨੇ ਜਿਨ੍ਹਾਂ ਦਾ ਕੋਈ ਤਰਸਾ ਤਰਾਸਦੀ ਨਹੀਂ, ਮਤਲਬ ਕੋਈ ਰਿਹਾ ਹੀ ਨਹੀਂ ਕੁਛ ਉਹਨਾਂ ਕਿਸਾਨਾਂ ਦਾ।
ਹੂੰ ਹੂੰ
ਮਤਲਬ ਇਹੀ ਚੀਜ਼ਾਂ ਨੇ। ਸਵਾਲ ਇਹੀ ਹੈ ਕਿ ਲੈਂਡ ਜਿਹੜੇ ਪੂਲਿੰਗ ਆ, ਉਹਨਾਂ ਦੇ ਵਿੱਚ ਪੈਂਹਠ ਹਜ਼ਾਰ ਏਕੜ ਜ਼ਮੀਨ ਐਕਵਾਇਰ ਕਰਨਾ ਤੇ ਉੱਥੇ ਕਿਹੜੇ ਲੋਕ ਲਿਆਉਣਾ, ਕਿਹੜੀ ਵਸੋਂ ਵਸਾਣਾ।
ਹੂੰ
ਮੈਨੂੰ ਲੱਗਦਾ ਕਿ ਪੰਜਾਬ ਨੂੰ ਮਾਨ ਸਰਕਾਰ ਦਿੱਲੀ ਦਾ ਰੂਪ ਦੇਣਾ ਚਾਹੁੰਦੀ ਹੈ।
ਹੂੰ
ਦਿੱਲੀ ਤੁਸੀਂ ਜਾ ਕੇ ਦੇਖੋ ਪੋਲਿਊਸ਼ਨ ਕਿੰਨਾ ਹੈ।
ਜੀ।
ਦਿੱਲੀ ਦੇ ਵਿੱਚ ਜਾ ਕੇ ਦੇਖੋ ਲੋਕ, ਤੁਸੀਂ ਆਪਣੇ ਘਰੋਂ ਨਿਕਲਣ ਲਈ ਮਤਲਬ ਦੋ ਤਿੰਨ ਘੰਟੇ ਲੱਗਦੇ ਨੇ ਕਿਤੇ ਪਹੁੰਚਣ ਲਈ।
ਬਿਲਕੁਲ ਬਿਲਕੁਲ ਜੀ।
ਕੀ ਮਾਨ ਸਰਕਾਰ ਇਹ ਦਿੱਲੀ ਸਰਕਾਰ ਦਿੱਲੀ ਦੀ ਤਰਜ਼ ਤੇ ਲਿਆ ਕੇ ਆਉਣਾ ਚਾਹ ਰਹੀ ਹੈ?
ਮਾਨ ਸਰਕਾਰ ਕਹਿ ਰਹੀ ਹੈ, ਕਹਿੰਦੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਉਹ ਤਾਂ ਕਿਸਾਨਾਂ ਦੇ ਹਿੱਤ 'ਚ ਹੈ।
ਹੂੰ ਕਿਸਾਨਾਂ ਦੇ ਹਿੱਤ 'ਚ ਕਿਵੇਂ ਹੈ?
ਹੂੰ
ਸਮਝਾਵੇ ਤਾਂ ਸਹੀ ਨਾ ਕਿਸਾਨਾਂ ਦੇ। ਜਦ ਤੱਕ ਉਹ ਕਿਸਾਨਾਂ ਨੂੰ ਸਮਝਾਈ ਨਹੀਂ, ਫਿਰ ਵਿਰੋਧ ਕਿਉਂ ਹੋ ਰਿਹਾ? ਫਿਰ ਲੋਕ ਕਿਸਾਨ ਸੜਕਾਂ ਤੇ ਟਰੈਕਟਰ ਲੈ ਕੇ ਕਿਉਂ ਆ ਰਹੇ ਨੇ?
ਜੀ। ਹੂੰ
ਜੇ ਉਹਨਾਂ ਹਿੱਤਾਂ ਦੀ ਗੱਲ ਕਰਦੇ, ਹਿੱਤਾਂ ਦੀ ਗੱਲ ਕਰ ਲਓ। ਸੁਣੀਏ ਕਿ ਪਹਿਲਾਂ ਸਭ ਤੋਂ ਪਹਿਲਾਂ ਉਹ ਕਹਿੰਦੇ ਤੁਸੀਂ ਸਾਨੂੰ ਜ਼ਮੀਨ ਦਿਓ, ਤੁਹਾਨੂੰ ਸਾਲਾਨਾ ਇਹ ਦੇਵਾਂਗੇ, ਮਤਲਬ ਠੀਕ ਹੈ।
ਜੀ।
ਜਦ ਉਸ ਤੋਂ ਪਹਿਲਾਂ ਮਾਨ ਸਰਕਾਰ ਦਾ ਇੱਕ ਇਹ ਬਿਆਨ ਵੀ ਆਇਆ ਸੀਗਾ, ਜਿਹੜਾ ਕਿਸਾਨ ਜ਼ਮੀਨ ਦੇਣਾ ਚਾਹੁੰਦਾ ਉਹ ਦੇਵੇ, ਜਿਹੜਾ ਨਹੀਂ ਦੇਣਾ ਚਾਹੁੰਦਾ ਉਹ ਨਾ ਦੇਵੇ।
ਹੂੰ ਬਿਲਕੁਲ।
ਪਰ ਮੈਨੂੰ ਇੱਕ ਗੱਲ ਦੱਸੋ, ਪਿੱਛੇ ਜਿਹੇ ਇੱਕ ਨੋਟੀਫਿਕੇਸ਼ਨ ਇੱਕ ਦੇਖਿਆ ਸੀ, ਵਿਰੋਧੀ ਪਾਰਟੀ ਵੱਲੋਂ ਇੱਕ ਤੰਜ ਵੀ ਕੱਸੇ ਗਏ ਨੇ, ਕਹਿੰਦੇ ਕਿ ਤਹਿਸੀਲਦਾਰਾਂ ਨੂੰ, ਐਸਡੀਐਮ ਹੋਰਾਂ ਨੂੰ ਆਰਡਰ ਕਰ ਦਿੱਤੇ ਗਏ ਨੇ ਕਿ ਇਹ ਜ਼ਮੀਨ ਨਾ ਕਿਸਾਨ ਵੇਚ ਸਕਦੇ ਨੇ, ਨਾ ਇਹਨੂੰ ਕੁਝ ਕਰ ਸਕਦੇ ਨੇ, ਕਿ ਮਤਲਬ ਇੱਕ ਨੋਟੀਫਿਕੇਸ਼ਨ ਜਾਰੀ ਕਿ ਸਰਕਾਰ ਨੇ ਉਹਦੇ ਉੱਪਰ ਕਬਜ਼ਾ ਕਰ ਲਿਆ।
ਹੂੰ ਹੂੰ
ਕੀ ਇਸ ਦਾ ਮਤਲਬ ਹੈ ਕੱਲ੍ਹ ਅੱਜ ਕਿਸਾਨਾਂ ਦੀ ਵਾਰੀ ਹੈ, ਮੈਨੂੰ ਲੱਗਦਾ ਕੱਲ੍ਹ ਆਮ ਲੋਕਾਂ ਦੀ ਵਾਰੀ ਹੋਏਗੀ। ਉਹ ਲੋਕ ਕਹਿ ਉਹ ਕਹਿਣਗੇ ਸਾਨੂੰ ਸ਼ਹਿਰ ਦੇ ਵਿੱਚ ਜਗ੍ਹਾ ਚਾਹੀਦੀ ਹੈ, ਇੱਕ ਅਸੀਂ ਅਰਬਾਂ ਵਸ- ਵਸੋਂ ਵਸਾਣੀ ਹੈ, ਘਰ ਜਾਓ ਬਾਹਰ ਜਾਓ, ਮਤਲਬ ਇਹੋ ਜਿਹੇ ਮੁੱਦੇ ਵੀ ਖੜੇ ਹੋਣਗੇ।
ਹੂੰ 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 ਜੀ। ਕਿਸਾਨਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ ਗਈ, ਪਹਿਲਾਂ ਤੀਹ ਹਜ਼ਾਰ ਰੁਪਏ ਸਾਲਾਨਾ, ਫਿਰ ਉਸ ਤੋਂ ਪੰਜਾਹ ਹਜ਼ਾਰ, ਹੁਣ ਕਿਹਾ ਜਾ ਰਿਹਾ, ਕਹਿੰਦੇ ਜਦੋਂ ਵਿਕਾਸ ਕਾਰਜ ਸ਼ੁਰੂ ਹੋਏਗੇ ਤਾਂ ਇੱਕ ਲੱਖ ਰੁਪਏ ਸਾਲਾਨਾ ਆਮਦਨ ਹੈ ਜਿਹੜੀ ਉਹ ਕਿਸਾਨ ਨੂੰ ਦਿੱਤੀ ਜਾਏਗੀ।
ਬਿਲਕੁਲ, ਹਾਂਜੀ। ਦੇਖੋ ਸੋਨੀਆ, ਕਿ ਇਹ ਸਾਲਾਨਾ ਆਮਦਨ ਤਾਂ ਦਿੱਤੀ ਜਾਏਗੀ ਨਾ ਜੇ ਕਿਸਾਨ ਜ਼ਮੀਨ ਦੇਣਗੇ ਆਪਣੀ।
ਹੂੰ ਜੀ।
ਤੁਸੀਂ ਦੇਖੋ, ਇੱਕ ਕਿੱਲਾ ਜਾਂ ਏਕੜ ਜ਼ਮੀਨ ਦੇਣ ਨਾਲੋਂ ਕਿ ਦੋ ਸੌ ਗਜ਼ ਦਾ ਪਲਾਟ ਲੈਣਾ, ਹਜ਼ਾਰ ਗਜ਼ ਦਾ ਪਲਾਟ ਲੈਣਾ, ਇੱਕ ਕਹਿੰਦੇ ਹੱਟ ਜੀ ਲੈਣਾ ਕਮਰਸ਼ੀਅਲ ਦੇ ਵਿੱਚ, ਉਹ ਕਿੱਥੇ ਕਿਸਾਨ ਕਰ ਲੇਗਾ?
ਹੂੰ ਜੀ। ਹੂੰ
ਕਿਸਾਨ ਨੇ ਤਾਂ ਖੇਤੀ ਕੀਤਾ, ਉਹਦਾ ਖੇਤੀ ਹੈ, ਫਿਰ ਉਹ ਮੈਨੂੰ ਲੱਗਦਾ ਕਿ ਦੋ ਸੌ ਪਲਾਟ ਖੇਤੀ ਕਰ ਲੇਗਾ?
ਹੂੰ
ਮਤਲਬ ਇਹ ਬੜੇ ਹੀ ਦੇਖੋ ਜਿਹੜੇ ਮੈਟਰ ਨੇ, ਸੈਂਸਟਿਵ ਬੜੇ ਮੈਟਰ ਨੇ। Punjabi 'ਚ ਆਪਾਂ ਕਹਿ ਕਹਿ ਲਈਏ ਕਿ ਮੈਨੂੰ ਤਾਂ ਇਹ ਲੱਗਦਾ ਕਿ ਪੰਜਾਬ ਸਰਕਾਰ ਨੇ ਇੱਕ ਬੜਾ ਵੱਡਾ ਪੰਗਾ ਲੈ ਲਿਆ। ਠੀਕ ਹੈ, ਤੁਸੀਂ ਗੱਲ ਕਰੋ ਪਿਛਲੀਆਂ ਜਾਂ ਸਰਕਾਰਾਂ ਹੁੰਦੀਆਂ ਸੀਗੀਆਂ, ਉਹ ਕਹਿੰਦੇ, ਮੈਂ ਨਾ ਸੁਣੀ ਗੱਲ ਹੋਰ ਕਹਿੰਦਾ ਕਿ ਸੁਖਬੀਰ ਬਾਦਲ ਹੋਰਾਂ ਦੀ ਗੱਲ ਕਰਦੇ ਆ, ਜਦ ਕਿ ਪੰਜਾਬ 'ਚ ਕੋਈ ਪ੍ਰੋਜੈਕਟ ਆਉਂਦਾ ਸੀ ਉਹ ਕਹਿੰਦੇ ਕਿ ਸੁਖਬੀਰ ਬਾਦਲ ਦਾ ਹਿੱਸਾ ਹੈ ਇਹਦੇ ਵਿੱਚ।
ਹੂੰ ਹੂੰ ਹੂੰ
ਮੈਨੂੰ ਮੈਂ ਹੁਣ ਇਹ ਪੁੱਛਣਾ ਚਾਹੁੰਦਾ ਕਿ ਇਸ ਪ੍ਰੋਜੈਕਟ ਕਿਹਦਾ ਹਿੱਸਾ ਹੈ?
ਬਿਲਕੁਲ।
ਸ਼ੁਕਰ ਕਰੋ ਇਹ ਸੁਖਬੀਰ ਬਾਦਲ ਹੋਰ ਹੈ ਨਹੀਂ, ਤਾਂ ਉਹਨੇ ਇਹੀ ਗੱਲ ਕਹਿਣੀ ਸੀ ਕਿ ਸੁਖਬੀਰ ਬਾਦਲ ਦਾ ਹਿੱਸਾ ਖੜਾ ਹੋਗਾ, ਲੈਂਡ ਪੂਲਿੰਗ ਸ਼ੁਰੂ ਕਰਤੀ ਕੰਮ।
ਜੀ। ਹੂੰ
ਮਤਲਬ ਦੇਖੋ ਇੱਕ ਇਹਦੇ ਵਿੱਚ ਕਿਸਾਨਾਂ ਦੇ ਨਾਲ ਵਿਰੋਧੀ ਪਾਰਟੀਆਂ ਵੀ ਖੜੇ ਨੇ ਜਿਨ੍ਹਾਂ ਵੱਲੋਂ ਸੰਘਰਸ਼ ਵੀ ਕੀਤਾ ਹੈ।
ਜੀ।
ਬੀਜੇਪੀ ਵੀ ਆਵਾਜ਼ ਚੱਕ ਰਹੀ ਹੈ, ਕਾਂਗਰਸ ਵੀ ਆਵਾਜ਼ ਚੱਕ ਰਹੀ ਹੈ, ਅਕਾਲੀ ਦਲ ਵੀ ਆਵਾਜ਼ ਚੱਕ ਰਹੀ ਹੈ। ਜੇ ਕਿਸਾਨੀ ਪੱਖ ਦੀ ਹੁੰਦੇ ਤਾਂ ਲੋਕ ਫਿਰ ਮਾਨ ਸਾਹਿਬ ਉਹਨਾਂ ਨੂੰ ਸਮਝਾ ਕਿਉਂ ਨਹੀਂ ਪਾ ਰਹੇ?
ਹੂੰ
ਕਿਸਾਨਾਂ ਨੂੰ ਉਹਨਾਂ ਦੇ ਬੱਲੇ ਦੱਸ ਕਿਉਂ ਨਹੀਂ ਪਾ ਰਹੇ ਕਿ ਤੁਹਾਡਾ ਇਹਦੇ 'ਚ ਫਾਇਦਾ ਹੈ? ਇਹ ਵਿਰੋਧ ਕਿਉਂ ਹੋ ਰਿਹਾ?
ਹੂੰ
ਕੀ ਵਿਰੋਧ ਦੇ ਚੱਕ 'ਚ ਵਿਰੋਧ ਹੋ ਰਿਹਾ?
ਪਰਮਿੰਦਰ ਜੀ, ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਦਾ ਇੱਕ ਅੱਜ ਜਿਹੜਾ ਬਿਆਨ ਸਾਹਮਣੇ ਆਇਆ, ਉਹ ਕਹਿ ਰਹੇ ਨੇ, ਕਹਿੰਦੇ ਛੇ ਸੌ ਪਚਵੰਜਾ ਕਰੋੜ ਤੇਤੀ ਲੱਖ ਰੁਪਏ ਜਿਹੜੀ ਇਹ ਸਾਲਾਨਾ ਬਣਦੀ ਹੈ, ਕਹਿੰਦੇ ਉਹ ਕਿੱਥੋਂ ਦੇ ਦੇਗੀ, ਜਦ ਕਿ ਉਹਨਾਂ ਕੋਲ ਤਾਂ ਖਾਲੀ ਨੇ ਭੰਡਾਰ ਇਸ ਟਾਈਮ।
ਹੂੰ ਹਾਂਜੀ ਹੂੰ ਫੰਡ ਦੀ ਗੱਲ ਕਰੀ ਜਾਂ ਕਿਸਾਨ ਦੀ ਗੱਲ ਕਰੀਏ, ਮੈਂ ਨਾ ਇੱਕ ਬੜੀ ਵੀਡੀਓ ਦੇਖ ਰਿਹਾ ਸੀ ਸੋਸ਼ਲ ਮੀਡੀਆ ਤੇ ਉੱਪਰ ਚੱਲ ਰਿਹਾ ਸੀਗਾ। ਦੇਖੋ, ਸਰਕਾਰ ਨੇ ਪੰਜਾਬ ਸਰਕਾਰ ਨੂੰ ਲੀਹਾਂ ਤੇ ਉਤਾਰਨ ਲਈ ਜਾਂ ਕਹਿੰਦੇ ਆ ਕਿ ਉਹਦੇ ਵਿਕਾਸ ਕਾਰਜਾਂ ਨੇ ਕਰਨ ਲਈ ਇੱਕ ਲੋਨ ਲਿੱਤਾ ਜਾਂਦਾ, ਠੀਕ ਹੈ, ਇੱਕ ਬੈਂਕ ਹੁੰਦਾ, ਉਹਦੇ ਵਿੱਚ ਲੋਨ ਲਿੱਤਾ ਜਾਂਦਾ ਪ੍ਰਕਾਰ।
ਜੀ।
ਉਹ ਮੈਨੂੰ ਲੱਗਦਾ ਜੋ ਜੋ ਵੀਡੀਓ ਦੇ ਮੁਤਾਬਕ ਚੱਲੀ ਹੈ, ਉਹ ਤਾਂ ਇਹ ਗੱਲ ਕਹਿੰਦਾ ਕਿ ਅਸੀਂ ਉਹ ਸਾਨੂੰ ਦਿਖਾਣਗੇ ਸਾਡੇ ਕੋਲ ਪੈਂਹਠ ਹਜ਼ਾਰ ਏਕੜ ਜ਼ਮੀਨ ਪਈ ਹੈ, ਇੰਨੀ ਜ਼ਮੀਨ ਅਸੀਂ ਲੈ ਲਈ, ਆਪਣੇ ਕਬਜ਼ੇ ਕਰ ਲਈ।
ਹੂੰ ਹੂੰ
ਉਹ ਜ਼ਮੀਨਾਂ ਦੇ ਉੱਪਰ ਰੱਖ ਕੇ ਲੋਨ ਲੈ ਲੈਣਗੇ,
ਹੂੰ
ਕਰੋੜਾਂ ਰੁਪਇਆ ਲੋਨ ਲੈ ਲੈਣਗੇ, ਲੱਖਾਂ ਰੁਪਏ ਕਰੋੜਾਂ ਲੈ ਲੈਣਗੇ। ਮਤਲਬ ਦੇਖੋ
ਚਲੋ ਪਰਮਿੰਦਰ ਜੀ, ਸਾਲ ਲਈ ਮੰਨਿਆ, ਫਿਰ ਅਗਲੇ ਸਾਲ, ਫਿਰ ਉਸ ਤੋਂ ਬਾਅਦ ਸਰਕਾਰ ਜੇ ਚੇਂਜ ਹੋ ਗਈ ਫਿਰ ਕੀ ਬਣੇਗਾ?
ਕਿਸ ਦੇਖੋ ਫਿਰ ਤਾਂ ਇਹ ਗੱਲ ਹੋ ਜਾਂਦੀ ਹੈ ਕਿ ਬੱਚੇ ਕਿਸਾਨ ਵਿਚਾਰੇ ਥਾਣਿਆਂ 'ਚ, ਵਕੀਲਾਂ 'ਚ, ਕਚਹਿਰੀਆਂ 'ਚ, ਮਤਲਬ ਅਦਾਲਤਾਂ ਵਿੱਚ ਧੱਕੇ ਖਾਂਦੇ ਮਿਲਣਗੇ, ਰੁਲਦੇ।
ਹੂੰ ਕਿਸਾਨ ਰੁਲਦੇ ਹੀ ਰਹਿਣਗੇ। ਪਹਿਲਾਂ ਕਿਸਾਨ ਅੰਦੋਲਨ ਫਸਟ, ਫਿਰ ਸੈਕਿੰਡ, ਫਿਰ ਹੁਣ ਇਹ।
ਬਿਲਕੁਲ ਬਿਲਕੁਲ, ਇਸ ਪੋਲਿੰਗ ਦੇ ਵਿੱਚ ਮੈਨੂੰ ਲੱਗਦਾ ਰੁਲਦੇ ਹੀ ਨਜ਼ਰ ਆਉਣਗੇ। ਕਿ ਮੈਨੂੰ ਸ਼ਾਇਦ ਇਹ ਵੀ ਲੱਗਦਾ ਕਿ ਕਦੇ ਕਿਸਾਨ ਖੁਦਕੁਸ਼ੀਆਂ ਨਾ ਕਰ ਲਣ। ਠੀਕ ਹੈ, ਦੇਖੋ ਜਦ ਇਹ ਜਦ ਕੋਈ ਵੀ ਇੱਕ ਮੈਟਰ ਜਾਂ ਸੰਸਥਾ ਜਾਂ ਲੈ ਕਹਿੰਦੇ ਕਿ ਚਲੋ ਇਹਨਾਂ ਨੇ ਲੈਂਡ ਇੱਕ ਜ਼ਮੀਨ ਐਕਵਾਇਰ ਕਰਦੀ ਇੱਕ ਸਿਸਟਮ ਸ਼ੁਰੂ ਕੀਤਾ, ਉਹਦੇ ਬੜੇ ਪੱਖ ਹੁੰਦੇ ਨੇ ਕਿ ਨੈਗੇਟਿਵ ਤੇ ਪੋਜ਼ੀਟਿਵ ਪੱਖ ਹੁੰਦੇ ਨੇ ਕਿ ਇਹਨੂੰ ਕਿਸਾਨਾਂ ਨੂੰ ਫਾਇਦਾ ਹੋਏਗਾ, ਕਿਸਾਨਾਂ ਨੂੰ ਨਹੀਂ ਫਾਇਦਾ ਹੋਏਗਾ।
ਜੀ ਜੀ
ਹੁਣ ਕਹਿੰਦੇ ਕਈ ਕਹਿੰਦੇ ਕਹਿੰਦੇ ਕਈ ਕਿਸਾਨ ਮੰਨ ਚੁੱਕੇ ਨੇ ਇਸ ਚੀਜ਼ਾਂ ਨੂੰ।
ਹੂੰ
ਦੇਖੋ ਉਹ ਕਈ ਕਿਸਾਨ, ਹੁਣ ਕਿਸਾਨਾਂ ਦੇ ਵਿੱਚ ਹੀ ਬਿਆਨ ਦਿੱਤਾ ਗਿਆ ਕਿ ਉਹ ਕਿਸਾਨ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ, ਜਿਹੜੇ ਜ਼ਮੀਨਾਂ ਜਦ ਤੱਕ ਆਏ ਹੀ ਨਹੀਂ ਗਏ।
ਬਿਲਕੁਲ। ਬਿਲਕੁਲ।
ਕਿ ਮੈਂ ਦਸ ਬੰਦੇ ਨੇ ਹਾਮੀ ਭਰਤੀ, ਇਹ ਨਹੀਂ ਕਿ ਦਸ ਬੰਦੇ ਹਜ਼ਾਰ ਬੰਦੇ ਨੇ ਹਾਮੀ ਭਰਤੀ।
ਜੀ ਜੀ
ਤੇ ਕੋਈ ਵਿਰੋਧ ਤਾਂ ਪੰਜਾਬ ਸਰਕਾਰ ਨੂੰ ਸਾਹਮਣਾ ਕਰਨਾ ਪੈ ਰਿਹਾ। ਇਹਦਾ ਜੱਗ ਜ਼ਾਹਿਰ, ਮਤਲਬ ਕੋਈ ਲੁਕੋਇਆ ਨਹੀਂ ਹੈਗਾ, ਸਾਰਿਆਂ ਨੂੰ ਪਤਾ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਹ ਚਰਚਾ ਹੁੰਦੀ ਹੈ, ਡੇਲੀ ਰੂਟੀਨ ਚਰਚਾ ਹੁੰਦੀ ਹੈ ਕਿ ਲੈਂਡ ਜਿਹੜੇ ਨੇ ਜ਼ਮੀਨ ਐਕਵਾਇਰ ਕਰਨ ਦੀ ਪਾਲਿਸੀ ਸ਼ੁਰੂ ਕੀਤੀ ਹੈ, ਉਹਦੀ ਲੋੜ ਕੀ ਸੀ, ਕੀ ਲੋੜ ਸੀ?
ਜੀ ਲੋੜ ਕੀ ਸੀ? ਬਿਲਕੁਲ।
ਮਤਲਬ ਉਸ ਉਸ ਜਗ੍ਹਾ ਤੇ ਮੌਜੂਦਾ ਸਰਕਾਰ ਕਿਹੜੀ ਵਸੋਂ ਵਸਾਉਣਾ ਚਾਹੁੰਦੀ ਹੈ, ਕਿੱਥੋਂ ਲੋਕ ਲਿਆਉਣਾ ਚਾਹੁੰਦੇ ਆ?
ਹੂੰ
ਇਸ ਦਾ ਮਤਲਬ ਪ੍ਰਵਾਸੀਆਂ ਦੀ ਕੋਈ ਸਰਕਾਰ ਗੇਮ ਚਲਾ ਰਹੀ ਹੈ, ਜਾਂ ਕਿ ਉਹ ਜ਼ਮੀਨ ਦਿਖਾ ਕੇ ਸਰਕਾਰ ਵਿਦੇਸ਼ਾਂ ਤੋਂ ਲੋਨ ਲੈਣਾ ਚਾਹੁੰਦੀ ਹੈ, ਆਰਬੀ ਬੈਂਕ ਤੋਂ ਲੋਨ ਲੈਣਾ ਚਾਹੁੰਦੀ ਹੈ?
ਹੂੰ ਬਿਲਕੁਲ ਬਿਲਕੁਲ।
ਮਤਲਬ ਕੀ ਪ੍ਰੋਜੈਕਟ ਸੀ? ਅਜੇ ਕੁਝ ਬਹੁਤ ਓਹਲੇ ਨੇ, ਹਜੇ ਦੇਖਾਂਗੇ ਕੀ ਨਿਕਲਦੇ ਇਹਨਾਂ ਦੇ ਆਉਣ ਵਾਲੇ ਸਮੇਂ 'ਚ ਕੀ ਹੋਣਗੇ।
ਇਸ ਜ਼ਮੀਨ ਦੇ ਨਾਲ ਹਜ਼ਾਰਾਂ ਕਿਸਾਨ ਪਰਿਵਾਰ ਜਿਹੜੇ ਜੁੜੇ ਹੋਏ ਨੇ, ਬਹੁਤ ਜ਼ਿਆਦਾ ਜਿਹੜਾ ਨੁਕਸਾਨ ਕਿਸਾਨਾਂ ਨੂੰ ਝੱਲਣਾ ਪਵੇਗਾ।
ਬਿਲਕੁਲ ਜੀ, ਹਾਂਜੀ, ਬਿਲਕੁਲ ਬਿਲਕੁਲ ਚੱਲਣਾ ਪੈਣਾ। ਤੁਹਾਨੂੰ ਪਹਿਲਾਂ ਹੀ ਅਸੀਂ ਗੱਲ ਕਹੀ ਸੀ ਕਿ ਇਹ ਹਰ ਇੱਕ ਇਨਸਾਨ ਨੂੰ ਇਹੀ ਹੋਇਆ ਕਿ ਅਸੀਂ ਜੇ ਦਾਦੇ ਪੜਦਾਦਿਆਂ ਦਾ ਕਿੱਤਾ ਕਿਸਾਨੀ ਕਰਦੇ ਆ ਰਹੇ ਹਾਂ, ਤੇ ਆਮ ਲੋਕਾਂ ਦੇ ਵਿੱਚ ਵੀ ਇਹੀ ਚਰਚਾ ਹੈ ਕਿ ਉਹ ਕਰਨਗੇ ਕੀ, ਕੀ ਉਹ ਹੱਟ ਖੋਲ੍ਹਣਗੇ, ਕਿ ਸਬਜ਼ੀਆਂ ਵੇਚਣਗੇ, ਕਿ ਰਾਸ਼ਨ ਵੇਚਣ ਲੱਗ ਜਾਣਗੇ, ਜਾਂ ਕਿਸੇ ਨੌਕਰ ਕਰ ਨੌਕਰੀ ਕਰਨਗੇ?
ਹੂੰ ਜੀ ਹੂੰ ਹੂੰ
ਮਤਲਬ ਉਹ ਇਹ ਸਭ ਤੋਂ ਵੱਡਾ ਮੁੱਦਾ ਹੀ ਇਹੀ ਹੈ। ਪੰਜਾਬ ਸਰਕਾਰ ਵੱਲੋਂ ਵੀ ਕਿਹਾ ਜਾ ਰਿਹਾ ਕਿ ਕਿਸਾਨੀ ਪੱਖ ਦੀ ਗੱਲ ਹੈ, ਪਰ ਉਹ ਸਮਝਾ ਨਹੀਂ ਪਾ ਰਹੇ। ਕਿਤੇ ਨਾ ਕਿਤੇ ਇਹ ਜਿਹੇ ਕੁਝ ਲੁਕਾਓ ਜਾਂ ਕੁਛ ਕਹਿ ਸਕਦੇ ਹਾਂ ਕਿ ਦਿਖ ਦਿਖ ਨਹੀਂ ਰਹੇ ਕਿਸਾਨਾਂ ਨੂੰ।
ਹੂੰ
ਜਿਹੜੇ ਹੁੰਦੇ ਉਹਨਾਂ ਨੂੰ ਇਹੀ ਲੱਗਦਾ ਕਿ ਸਾਡੀ ਜ਼ਮੀਨ ਜਾ ਰਹੀ ਹੈ।
ਜੀ।
ਉਹਨਾਂ ਨੇ ਮਤਲਬ ਹੁਣ ਨਾਅਰਾ ਵੀ ਜ਼ਮੀਨ ਬਚਾਓ ਦਾ ਨਾਅਰਾ ਦੇ ਦਿੱਤਾ, ਠੀਕ ਹੈ ਨਾ?
ਜੀ।
ਉਹਦੇ ਤੱਕ ਦੇ ਵਿੱਚ ਇੱਕ ਟਰੈਕਟਰ ਮਾਰਚ ਦੇਖੋ, ਪਿੱਛੇ ਟਰੈਕਟਰ ਮਾਰਚ ਬੜੇ ਕੱਢੇ ਗਏ ਅਤੇ ਇਹ ਸਭ ਤੋਂ ਵੱਧ ਜ਼ਮੀਨ ਲੁਧਿਆਣਾ ਦੇ ਵਿੱਚ ਲਿੱਤੀ ਜਾ ਰਹੀ ਹੈ, ਮੋਹਾਲੀ ਦੇ ਏਰੀਏ ਵਿੱਚ ਕਾਫੀ ਲਿੱਤੀ ਜਾ ਰਹੀ ਹੈ।
ਬਿਲਕੁਲ ਬਿਲਕੁਲ। ਹੂੰ ਜੀ।
ਮਤਲਬ ਕਾਫੀ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਸਰਕਾਰ ਨੂੰ।
ਤੇ ਇਸ ਟਰੈਕਟਰ ਮਾਰਚ ਦੀ ਤੁਸੀਂ ਗੱਲ ਕੀਤੀ ਹੈ, ਜਿਹੜੇ ਮੁੰਡੇ, ਨੌਜਵਾਨ ਮੁੰਡੇ ਨੇ, ਬਜ਼ੁਰਗ ਨੇ, ਇਹਨਾਂ ਨੇ ਮਹਿਲਾਵਾਂ ਵੀ ਜਿਹੜੀਆਂ ਟਰੈਕਟਰ ਮਾਰਚ ਦੇ ਵਿੱਚ ਸ਼ਾਮਿਲ ਹੁੰਦੀਆਂ ਦਿਖਾਈ ਦੇ ਰਹੀਆਂ।
ਹੂੰ ਹਾਂਜੀ, ਬਿਲਕੁਲ, ਪਰਿਵਾਰ ਪੂਰਾ ਸ਼ਾਮਲ ਹੋਇਆ।
ਜੀ।
ਦੇਖੋ, ਪੂਰਾ ਪਰਿਵਾਰ ਸ਼ਾਮਲ ਹੋਇਆ ਇਹਦੇ ਵਿੱਚ। ਦੇ ਵਿੱਚ ਤੁਸੀਂ ਦੇਖੋਗੇ ਜਦ ਵਿਰੋਧਤਾ ਸ਼ੁਰੂ ਹੋਈ ਹੈ ਕਿਸਾਨ ਟਰੈਕਟਰ, ਉਹਨਾਂ ਦੇ ਬੱਚੇ ਵੀ ਐ ਨਿਕਲੇ ਆ, ਮਾਤਾ ਵੀ ਨਿਕਲੇ ਆ, ਭੈਣ ਨਿਕਲੀ ਆ।
ਹੂੰ ਪਰਮਿੰਦਰ ਜੀ, ਇੱਕ ਹੋਰ ਗੱਲ ਸਾਹਮਣੇ ਇਹ ਕਹਿੰਦੇ ਕਿ ਇੱਕ ਤਾਂ ਸਾਡੇ ਤੋਂ ਸਾਡੀ ਜ਼ਮੀਨ ਖੋਹੀ, ਉੱਤੋਂ ਕਹਿੰਦੇ ਸਾਡੇ ਬੱਚੇ ਕੋਈ ਇਹ ਨਹੀਂ ਹੈ ਵੀ ਸਰਕਾਰੀ ਨੌਕਰੀ ਕਈਆਂ ਦੇ ਲੱਗੇ ਹੋਏ, ਵਿਚਾਰੇ ਇੱਕ ਨੋਰਮਲ ਬੰਦੇ ਨੇ, ਪਰ ਉਹ ਆਪਣੀ ਜ਼ਮੀਨ ਤੇ ਖੇਤੀ ਕਰਦੇ ਨੇ, ਜੋ ਵੀ ਹੈ ਧੱਕੇ ਨਾਲ ਸਰਕਾਰ ਉਹਨਾਂ ਨਾਲ ਅਜਿਹਾ ਕਰ ਰਹੀ ਹੈ, ਗਲਤ ਗੱਲ ਹੈ।
ਦੇਖੋ, ਇਹ ਆਪਾਂ ਨਹੀਂ, ਹਰ ਇੱਕ ਬੰਦਾ ਕਹਿੰਦਾ ਕਿ ਸਰਕਾਰ ਜਿਹੜੀ ਧੱਕੇ ਨਾਲ ਚੀਜ਼ ਲੈਣਾ ਚਾਹੀਦਾ ਉਹ ਗਲਤ ਹੈ, ਕਿਉਂਕਿ ਜਾਂ ਵਿਕਾਸ ਦੀ ਗੱਲ ਹੋਵੇ ਨਾ ਪੰਜਾਬ ਦੀ ਜਾਂ ਲੋਕਾਂ ਦੇ, ਦੇਖੋ ਸਰਕਾਰਾਂ ਸਰਕਾਰਾਂ ਉਹ ਕਾਮਯਾਬ ਹੁੰਦੀਆਂ ਨੇ ਜੇ ਆਪਣੇ ਸੂਬੇ ਦੇ ਲੋਕਾਂ ਦੇ ਪੱਖ ਦੀ ਗੱਲਾਂ ਕਰਦੇ ਨੇ, ਉਹਨਾਂ ਨੂੰ ਮਤਲਬ ਉਹਨਾਂ ਦੇ ਫਾਇਦੇ ਦੀ ਗੱਲਾਂ ਕਰਦੇ, ਨੁਕਸਾਨ ਦੀ ਗੱਲਾਂ।
ਹੂੰ ਜੀ।
ਇਹ ਤਾਂ ਨੁਕਸਾਨ ਹੀ ਦਿਖ ਰਿਹਾ ਸਾਰਾ ਸਾਰਾ ਸਾਹਮਣੇ, ਮਤਲਬ ਸਾਹਮਣੇ ਆ ਰਿਹਾ।
ਬਿਲਕੁਲ ਬਿਲਕੁਲ।
ਦੇਖੋ, ਉਹ ਲੋਕ ਬੇਘਰ ਹੋ ਰਹੇ ਹੈ, ਕੰਮ ਕਾਰ ਨਹੀਂ ਹੋਏਗਾ ਤਾਂ ਕੰਮ ਕਿੱਥੋਂ ਖਾਣਗੇ? ਇੱਕ ਵਾਰ ਸਰਕਾਰ ਪੈਸਾ ਦੇ ਦੇਗੀ, ਹਰ ਮਹੀਨੇ ਕਿੱਥੋਂ ਖਾਣਗੇ?
ਉਹ ਕਹਿੰਦੇ ਪਹਿਲੇ ਹੀ ਸਾਡੇ ਬੱਚੇ ਪ੍ਰਾਈਵੇਟ ਨੌਕਰੀਆਂ ਤੇ ਘੱਟ ਤਨਖਾਹਾਂ ਤੇ ਨੇ, ਉੱਤੋਂ ਸਾਡਾ ਇਸ ਜ਼ਮੀਨ ਨੂੰ ਲੈ ਕੇ ਸਰਕਾਰ ਸਾਨੂੰ ਬਿਲਕੁਲ ਹੀ ਤਬਾਹ ਕਰ ਰਹੀ।
ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਇਹ ਇੱਕ ਸੁਣੀਆ, ਦੇਖੋ, ਵਿਰੋਧੀ ਪਾਰਟੀਆਂ ਦੇ ਵੱਲੋਂ ਹਮੇਸ਼ਾ ਹੀ ਕਿਹਾ ਜਾਂਦਾ ਕਿ ਸਰਕਾਰ ਇੱਕ ਇਹੋ ਜਿਹੀ ਗੇਮ ਖੇਡ ਰਹੀ ਹੈ ਜੋ ਕਿਸਾਨੀ ਨੂੰ ਖਤਮ ਕਰ ਦੇਗੀ, ਕਿਸਾਨੀ ਦਾ ਕਿੱਤਾ ਖਤਮ ਹੋ ਜਾਏਗਾ।
ਹੂੰ ਜੀ।
ਮਤਲਬ ਉਹ ਚੀਜ਼ਾਂ ਦੇ ਵਿੱਚ ਹੈ ਕਿ ਦੇਖੋ, ਗੱਲ ਉੱਥੇ ਹੈ ਕਿ ਜਿਹੜੀ ਜ਼ਮੀਨ ਐਕਵਾਇਰ ਕਰ ਰਹੇ ਹੈ, ਮਤਲਬ ਲੋੜ ਕੀ ਸੀ? ਮੈਂ ਪਹਿਲਾਂ ਵੀ ਤੁਹਾਨੂੰ ਇਹੀ ਗੱਲ ਚਾਹਿਆ, ਕੀ ਲੋੜ ਸੀ, ਕੀ ਇਹੋ ਜਿਹਾ ਮੁੱਦਾ ਉਠਾਇਆ, ਕਿਹੜੀ ਉੱਥੇ ਵਸੋਂ ਵਸਣੀ ਚਾਹੁੰਦੀ ਹੈ?
ਪਰਮਿੰਦਰ ਜੀ, ਇੱਕ ਹੋਰ ਜਿਹੜੀ ਖਬਰ ਨਿਕਲ ਕੇ ਸਾਹਮਣੇ, ਕਹਿੰਦੇ ਕਿ ਰਿਹਾਇਸ਼ੀ ਪਲਾਟ ਉਹਨਾਂ ਨੂੰ, ਕਿਸਾਨ ਪਰਿਵਾਰਾਂ ਨੂੰ ਕੱਟ ਕੇ ਦਿੱਤੇ ਜਾਣਗੇ, ਕੀ ਇਹ ਸਹੀ ਹੈ?
ਹੂੰ ਬਿਲਕੁਲ ਸਹੀ ਆ ਸੋਨੀਆ, ਮੈਂ ਪਹਿਲਾਂ ਵੀ ਇਹੀ ਗੱਲ ਕੀਤੀ। ਉਹ ਕਹਿੰਦਾ ਕਿ ਰਿਹਾਇਸ਼ੀ ਪਲਾਟ ਦਿੱਤੇ ਜਾਣਗੇ, ਇਹਦੇ ਜਿਹੜੇ ਕੰਮ ਕਮਰਸ਼ੀਅਲ ਲੈਣਾ ਚਾਹੁੰਦੇ ਉਹਨਾਂ ਨੂੰ ਕਮਰਸ਼ੀਅਲ ਜਗ੍ਹਾ ਵੀ ਦਿੱਤੀ ਜਾਏਗੀ।
ਹੂੰ ਹੂੰ
ਪਰ ਗੱਲ ਉਹੀ ਹੈ ਨਾ ਕਿ ਦੇਖੋ, ਤੁਸੀਂ ਹਜ਼ਾਰ ਗਜ਼ ਦਾ ਕਿਸੇ ਤੋਂ ਪਲਾਟ ਲੈ ਲਿਆ, ਉਹਨੂੰ ਸੌ ਗਾ ਪੰਜਾਹ ਗਜ਼ ਦਾ ਜੇ ਕਮਰਸ਼ੀਅਲ ਕੱਟ ਕੇ ਦੇ ਤੇ ਆ, ਵੈਸੇ ਹੀ ਨਹੀਂ ਸਹੀ ਹੁਣ।
ਹੂੰ ਹੂੰ ਹੂੰ
ਦੇਖੋ, ਇਹ ਜੇ ਸਰਕਾਰ ਦੇ ਵੀ ਦਿੰਦੀ ਹੈ, ਪਰ ਉਹ ਕਰਨਗੇ ਕੀ ਉੱਥੇ ਕਿਸਾਨ?
ਜੀ।
ਸਵਾਲ ਉਹਨਾਂ ਦਾ, ਕਿਸਾਨ ਖੇ ਜਿਹੜਾ ਬੰਦਾ ਖੇਤੀ ਕਰ ਸਕਦਾ ਉਹ ਖੇਤੀ ਹੀ ਕਰ ਸਕਦਾ, ਜਿਹਦਾ ਕਿੱਤਾ ਖੇਤੀ ਹੈ, ਜਾਂ ਜ਼ਮੀਨ ਦਾਦੇ ਪੜਦਾਦੇ ਕਰਦੇ ਆ ਰਹੇ, ਉਹ ਉਹੀ ਕੰਮ ਕਰ ਸਕਦਾ, ਉਹ ਜ਼ਮੀਨ ਉਪਜਾਊ ਹੀ ਕਰ ਸਕਦਾ।
ਬਿਲਕੁਲ। ਜੀ।
ਜਾਂ ਤੁਸੀਂ ਜ਼ਮੀਨ ਹੀ ਨਹੀਂ ਰਹਿਣੀ, ਫਿਰ ਕੀ ਕਰੇਗਾ ਉਹ?
ਜੀ। ਹੁਣ ਜਿਹੜੀ ਹੁਣ ਕਿਸਾਨ ਨੇਗੇ ਉਹ ਤਾਂ ਪੂਰਾ ਦਬਾਅ ਪਾ ਰਹੇ ਨੇਗੇ ਸਰਕਾਰ ਤੇ ਵੀ ਇਹ ਜਿਹੜਾ ਨੀਤੀ ਬਣਾਈ ਹੈ ਇਸ ਨੂੰ ਵਾਪਿਸ ਲਿਆ ਜਾਵੇ, ਕੀ ਲੱਗਦਾ ਹੁਣ ਸਰਕਾਰ ਕੀ ਸੋਚਦੀ ਹੈ ਇਸ ਬਾਰੇ?
ਮਤਲਬ ਇਹ ਦੇਖੋ, ਮੈਂ ਸੁਣਿਆ ਉਹੀ ਗੱਲ ਕਿਹਾ ਕਿ ਇੱਕ ਨਵਾਂ ਸੰਘਰਸ਼ ਸ਼ੁਰੂ ਹੋ ਚੁੱਕਿਆ, ਤਿਆਰੀ ਭਰ ਚੁੱਕਿਆ।
ਹੂੰ ਜੀ।
ਦੇਖੋ, ਜੇ ਸਰਕਾਰ ਇਸੇ ਤਰ੍ਹਾਂ ਅੜੀ ਰਹੀ ਜਾਂ ਸਰਕਾਰ ਨੇ ਕੋਈ ਹੱਲ ਨਾ ਕੱਢਿਆ ਤੇ ਉਹ ਦਿਨ ਦੂਰ ਨਹੀਂ ਹੋਏਗਾ ਜਦ ਕਿਸਾਨ ਸੜਕਾਂ ਦੇ ਉੱਤੇ ਵੱਡੇ ਪੱਧਰ ਤੇ ਸੰਘਰਸ਼ ਵਿੱਢਣਗੇ ਤੇ ਆਪਣੀ ਜ਼ਮੀਨਾਂ ਨੂੰ ਬਚਾਉਣ ਲਈ ਉਹ ਕਿਸੇ ਵੀ ਹੱਦ ਤੱਕ ਜਾਣਗੇ।
ਹੂੰ ਜੀ ਹੂੰ ਜੀ। ਸੋ ਅਸੀਂ ਅੱਜ ਗੱਲ ਕੀਤੀ ਸੀ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ। ਪੰਜਾਬ ਦਾ ਇਹ ਜਿਹੜਾ ਅਹਿਮ ਮੁੱਦਾ ਇਸ ਸਮੇਂ ਭਖਿਆ ਹੋਇਆ ਹੈ ਕਿ ਲੈਂਡ ਪੂਲਿੰਗ ਕੀ ਹੈ, ਕਿਸਾਨ ਇਸ ਦਾ ਵਿਰੋਧ ਕਿਉਂ ਕਰ ਰਹੇ ਨੇ, ਤੇ ਦੇਖਦੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਮੁੱਦਾ ਹੈਗਾ ਕੀ ਰੰਗ ਲਿਆਉਂਦਾ ਹੈ, ਕਿਉਂਕਿ ਆਮ ਕਿਸਾਨਾਂ ਦਾ ਜਿਹੜਾ ਸਰਕਾਰ ਜਿਹੜਾ ਦਬਾਅ ਪਾ ਰਹੀ ਹੈ, ਉਹਨਾਂ ਦੀ ਜ਼ਮੀਨ ਖੋ ਰਹੀ ਹੈ, ਇਸ ਨਾਲ ਜਿਹੜਾ ਆਮ ਕਿਸਾਨ ਹੈ ਉਹ ਰੁਲ ਕੇ ਰਹਿ ਗਿਆ। ਤੇ ਕਿਸਾਨ ਹਮੇਸ਼ਾ ਜਦੋਂ ਵੀ ਦੇਖਿਆ ਗਿਆ ਅੰਦੋਲਨਾਂ ਦੇ ਵਿੱਚ ਘੁੰਮਦਾ ਦਿਖਾਈ ਦਿੱਤਾ ਹੈ। ਹੁਣ ਫੇਰ ਇੱਕ ਨਵਾਂ ਸੰਘਰਸ਼ ਜਿਹੜਾ ਸ਼ੁਰੂ ਹੁੰਦਾ ਦਿਖਾਈ ਦੇ ਰਿਹਾ, ਤੇ ਦੇਖਦੇ ਹਾਂ ਕੀ ਰੰਗ ਲਿਆਉਂਦਾ। ਨਵਾਂ ਪ੍ਰੋਗਰਾਮ ਲੈ ਕੇ ਤੁਹਾਡੇ ਅੱਗੇ ਜਲਦ ਹੀ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਵੋ ਇਜਾਜ਼ਤ, ਧੰਨਵਾਦ।
ਸਤਿ ਸ਼੍ਰੀ ਅਕਾਲ।